ਹਾਂਜੀ, ਗਵਰਨਮੈਂਟ ਦੀ ਨਵੀਂ ਸਕੀਮ ਲੈ ਕੇ ਅੱਜ ਫਿਰ ਤੋਂ ਹਾਜ਼ਰ ਹਾਂ। ਇਸ ਤੋਂ ਪਹਿਲਾਂ ਪੂਰੀ ਸਕੀਮ ਬਾਰੇ ਤੁਹਾਨੂੰ ਅਪਡੇਟ ਕਰੀਏ। ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ ਤੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਹਰ ਰੋਜ਼ ਬਚਾਣੇ ਆ ਤੁਸੀਂ ਢਾਈ ਸੌ ਰੁਪਏ ਤੇ ਕਮਾ ਲਓਗੇ ਚੌਵੀ ਲੱਖ। ਕੀ ਹੈ ਪੂਰੀ ਸਕੀਮ, ਹੁਣ ਦੱਸਦੇ ਹਾਂ ਤੁਹਾਨੂੰ ਕੀ ਹੈ ਪੂਰੀ ਅਪਡੇਟ। ਇਹ ਸਰਕਾਰੀ ਸਕੀਮ ਤੁਹਾਨੂੰ ਬਣਾ ਦੇਵੇਗੀ ਲੱਖਪਤੀ। ਹਰ ਕੋਈ ਆਪਣੀ ਕਮਾਈ ਦਾ ਕੁਝ ਹਿੱਸਾ ਬਚਾਉਂਦਾ ਹੈ ਤੇ ਇਸ ਨੂੰ ਅਜਿਹੀ ਜਗ੍ਹਾ ਤੇ ਨਿਵੇਸ਼ ਕਰਨਾ ਚਾਹੁੰਦਾ ਹੈ ਜਿੱਥੇ ਉਹਨਾਂ ਦਾ ਪੈਸਾ ਨਾ ਸਿਰਫ ਸੁਰੱਖਿਅਤ ਰਹੇ, ਸਗੋਂ ਚੰਗਾ ਰਿਟਰਨ ਵੀ ਦੇਵੇ। ਹਾਲਾਂਕਿ ਇਸ ਦੇ ਲਈ ਕਈ ਬੱਚਤ ਯੋਜਨਾਵਾਂ ਉਪਲਬਧ ਨੇ, ਪਰ ਉਹਨਾਂ ਚੋਂ ਇੱਕ ਸਰਕਾਰੀ ਯੋਜਨਾ ਜੋ ਬਹੁਤ ਹੀ ਮਸ਼ਹੂਰ ਹੈ। ਜੀ ਹਾਂ, ਅਸੀਂ ਪੋਸਟ ਆਫਿਸ ਤੇ ਪਬਲਿਕ ਪ੍ਰੋਵੀਡੈਂਟ ਫੰਡ ਦੀ ਗੱਲ ਕਰ ਰਹੇ ਹਾਂ। ਇਸ ਦੇ ਲੰਬੇ ਸਮੇਂ ਦੇ ਨਿਵੇਸ਼ ਦੇ ਰੂਪ ਵਿੱਚ ਬਹੁਤ ਫਾਇਦੇ ਨੇ। ਇਸ ਸਕੀਮ ਵਿੱਚ ਤੁਸੀਂ ਰੋਜ਼ਾਨਾ ਸਿਰਫ ਢਾਈ ਸੌ ਰੁਪਏ ਬਚਾ ਕੇ ਆਪਣੇ ਲਈ ਚੌਵੀ ਲੱਖ ਰੁਪਏ ਦਾ ਫੰਡ ਇਕੱਠਾ ਕਰ ਸਕਦੇ ਹੋ। ਆਓ ਜਾਣਦੇ ਹਾਂ ਕੀ ਹੈ ਪੂਰੀ ਸਕੀਮ। ਸੱਤ ਪਰਸੈਂਟ ਤੋਂ ਵੱਧ ਵਿਆਜ ਤੇ ਟੈਕਸ ਲਾਭ ਤੁਹਾਨੂੰ ਮਿਲੇਗਾ। ਪਬਲਿਕ ਪ੍ਰੋਵੀਡੈਂਟ ਫੰਡ ਵਿੱਚ ਨਿਵੇਸ਼ ਨਾ ਸਿਰਫ ਸ਼ਾਨਦਾਰ ਵਿਆਜ ਦੀ ਪੇਸ਼ਕਸ਼ ਤਾਂ ਕੀਤੀ ਜਾਂਦੀ ਹੈ, ਨਾਲ ਹੀ ਇਸ 'ਚ ਸਰਕਾਰ ਖੁਦ ਨਿਵੇਸ਼ ਦੀ ਸੁਰੱਖਿਆ ਦੀ ਗਰੰਟੀ ਦਿੰਦੀ ਹੈ। ਪੀਪੀਐਫ ਵਿਆਜ ਦਰ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਨਿਵੇਸ਼ ਕਰਨ ਤੇ ਸੱਤ ਪੁਆਇੰਟ ਇੱਕ ਫੀਸਦੀ ਦਾ ਮਜ਼ਬੂਤ ਵਿਆਜ ਦਿੱਤਾ ਜਾਂਦਾ ਹੈ। ਇਸ ਦੇ ਨਾਲ ਹੀ ਪੋਸਟ ਆਫਿਸ ਸਕੀਮ ਦੇ ਵਿੱਚ ਟੈਕਸ ਲਾਭ ਵੀ ਮਿਲਦੇ ਨੇ। ਭਾਵ ਸ਼ਾਨਦਾਰ ਰਿਟਰਨ ਦੇ ਨਾਲ ਇਹ ਬਚਤ ਦੇ ਮਾਮਲੇ ਵਿੱਚ ਵੀ ਬਹੁਤ ਵਧੀਆ ਵਿਕਲਪ ਹੈ। ਪੀਪੀਐਫ ਸਕੀਮ ਡਬਲ ਈ ਸਕੀਮ ਦੀ ਸ਼੍ਰੇਣੀ ਹੈ, ਯਾਨੀ ਇਸ 'ਚ ਹਰ ਸਾਲ ਜੋ ਵੀ ਨਿਵੇਸ਼ ਕੀਤਾ ਜਾਂਦਾ ਹੈ ਉਹ ਬਿਲਕੁਲ ਟੈਕਸ ਮੁਕਤ ਰਹਿੰਦਾ ਹੈ। ਇਸ ਤੋਂ ਇਲਾਵਾ ਨਿਵੇਸ਼ਕਾਂ ਨੂੰ ਪਰਿਪੱਕਤਾ ਤੋਂ ਪ੍ਰਾਪਤ ਹੋਏ ਫੰਡ ਦੇ ਨਾਲ-ਨਾਲ ਮਿਲਣ ਵਾਲੇ ਵਿਆਜ ਤੇ ਕੋਈ ਟੈਕਸ ਨਹੀਂ ਦੇਣਾ ਪੈਂਦਾ। ਤੁਸੀਂ ਚੌਵੀ ਲੱਖ ਰੁਪਏ ਕਿਵੇਂ ਜਮ੍ਹਾਂ ਕਰ ਸਕੋਗੇ, ਆਓ ਜਾਣਦੇ ਹਾਂ। ਹੁਣ ਆਓ ਇਸ ਬਾਰੇ ਗੱਲ ਕਰੀਏ ਕਿ ਸਿਰਫ ਢਾਈ ਸੌ ਰੁਪਏ ਦੀ ਰੋਜ਼ਾਨਾ ਬਚਤ ਨਾਲ ਕੋਈ ਵੀ ਇਸ ਸਕੀਮ ਵਿੱਚ ਕਿਵੇਂ ਤੇ ਕਦੋਂ ਤੱਕ ਚੌਵੀ ਲੱਖ ਰੁਪਏ ਦਾ ਫੰਡ ਇਕੱਠਾ ਕਰ ਸਕਦਾ ਹੈ। ਇਸ ਲਈ ਇਸ ਦੀ ਗਣਨਾ ਵੀ ਬਹੁਤ ਆਸਾਨ ਹੈ। ਜੇਕਰ ਤੁਸੀਂ ਰੋਜ਼ਾਨਾ ਢਾਈ ਸੌ ਰੁਪਏ ਦੀ ਬਚਤ ਕਰਦੇ ਹੋ ਤਾਂ ਹਰ ਮਹੀਨੇ ਤੁਹਾਡੀ ਬਚਤ ਪਚੱਤਰ ਸੌ ਰੁਪਏ ਹੋ ਜਾਂਦੀ ਹੈ ਤੇ ਸਾਲਾਨਾ ਆਧਾਰ ਤੇ ਤੁਸੀਂ ਨੱਬੇ ਹਜ਼ਾਰ ਰੁਪਏ ਦੀ ਬਚਤ ਕਰਦੇ ਹੋ। ਤੁਹਾਨੂੰ ਇਹ ਪੈਸਾ ਪੰਦਰਾਂ ਸਾਲ ਦੇ ਲਈ ਹਰ ਸਾਲ ਪੀਪੀਐਫ ਦੇ ਵਿੱਚ ਨਿਵੇਸ਼ ਕਰਨਾ ਹੋਵੇਗਾ। ਅਸਲ ਦੇ ਵਿੱਚ ਪੀਪੀਐਫ ਸਕੀਮ ਵਿੱਚ ਨਿਵੇਸ਼ ਦੀ ਸੀਮਾ ਪੰਦਰਾਂ ਸਾਲ ਹੈ। ਭਾਵ ਪੰਦਰਾਂ ਸਾਲਾਂ 'ਚ ਤੁਹਾਡੀ ਹਰ ਸਾਲ ਨੱਬੇ ਹਜ਼ਾਰ ਰੁਪਏ ਦੀ ਕੁੱਲ ਜਮ੍ਹਾਂ ਰਕਮ ਤੇਰਾਂ ਲੱਖ ਪੰਜਾਹ ਹਜ਼ਾਰ ਰੁਪਏ ਹੋਵੇਗੀ। ਜੇਕਰ ਅਸੀਂ ਇਸ ਤੇ ਸੱਤ ਪੁਆਇੰਟ ਇੱਕ ਪ੍ਰਤੀਸ਼ਤ ਦੀ ਦਰ ਨਾਲ ਵਿਆਜ ਨੂੰ ਦੇਖੀਏ ਤਾਂ ਇਹ ਦਸ ਲੱਖ ਨੱਬੇ ਹਜ਼ਾਰ ਨੌ ਸੌ ਛੱਬੀ ਰੁਪਏ ਹੋਵੇਗਾ। ਤੁਹਾਨੂੰ ਪਰਿਪੱਕਤਾ ਤੇ ਕੁੱਲ ਜਿਹੜੀ ਹੈ ਚੌਵੀ ਲੱਖ ਚਾਲੀ ਹਜ਼ਾਰ ਨੌ ਸੌ ਛੱਬੀ ਰੁਪਏ ਮਿਲੇਗਾ।
ਪੰਜ ਸੌ ਰੁਪਏ ਨਾਲ ਖਾਤਾ ਖੋਲ੍ਹਿਆ ਜਾ ਸਕਦਾ ਹੈ। ਇਸ ਸਕੀਮ ਦੇ ਵਿੱਚ Post Office Public Provident Fund scheme ਦੇ ਵਿੱਚ ਤੁਸੀਂ ਸਿਰਫ ਪੰਜ ਸੌ ਰੁਪਏ ਵਿੱਚ ਖਾਤਾ ਖੋਲ੍ਹ ਸਕਦੇ ਹੋ ਤੇ ਹਰ ਸਾਲ ਡੇਢ ਲੱਖ ਰੁਪਏ ਤੱਕ ਦਾ ਵੱਧ ਤੋਂ ਵੱਧ ਨਿਵੇਸ਼ ਕੀਤਾ ਜਾ ਸਕਦਾ ਹੈ। ਰਿਟਰਨ ਤੇ ਟੈਕਸ ਲਾਭਾਂ ਤੋਂ ਇਲਾਵਾ ਇਸ 'ਚ ਲੋਨ ਦੀ ਸਹੂਲਤ ਦਾ ਵੀ ਲਾਭ ਮਿਲਦਾ ਹੈ। ਖਾਸ ਗੱਲ ਇਹ ਹੈ ਕਿ ਪੀਪੀਐਫ ਨਿਵੇਸ਼ ਤੇ ਲਿਆ ਗਿਆ ਲੋਨ ਅਸੁਰੱਖਿਅਤ ਲੋਨ ਦੇ ਮੁਕਾਬਲੇ ਸਸਤਾ ਹੁੰਦਾ ਹੈ। ਇਸ ਯੋਜਨਾ 'ਚ ਨਿਵੇਸ਼ ਅਧੀਨ ਕਰਜ਼ਾ ਤੁਹਾਡੀ ਜਮ੍ਹਾਂ ਰਕਮ ਦੇ ਆਧਾਰ ਤੇ ਦਿੱਤਾ ਜਾਂਦਾ ਹੈ ਤੇ ਇਸ ਦੇ ਲਈ ਤੁਹਾਨੂੰ ਯੋਜਨਾ 'ਚ ਪ੍ਰਾਪਤ ਵਿਆਜ ਤੋਂ ਇੱਕ ਪ੍ਰਤੀਸ਼ਤ ਵੱਧ ਭੁਗਤਾਨ ਕਰਨਾ ਪੈਂਦਾ ਹੈ। ਯਾਨੀ ਜੇਕਰ ਤੁਸੀਂ ਪੀਪੀਐਫ ਨਿਵੇਸ਼ ਰਾਹੀਂ ਲੋਨ ਲੈਂਦੇ ਹੋ ਤਾਂ ਤੁਹਾਨੂੰ ਅੱਠ ਪੁਆਇੰਟ ਇੱਕ ਫੀਸਦੀ ਦੀ ਦਰ ਨਾਲ ਵਿਆਜ ਮਿਲੇਗਾ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਅਸੀਂ ਆਪਣੇ ਚੈਨਲ ਦੇ ਉੱਤੇ ਸਰਕਾਰੀ ਸਕੀਮਾਂ, ਸਰਕਾਰੀ ਨੌਕਰੀਆਂ ਤੇ ਸਰਕਾਰੀ ਖਬਰਾਂ ਦੇ ਨਾਲ ਨਿਤ ਦਿਨ ਨਵੀਂ ਤੋਂ ਨਵੀਂ ਅਪਡੇਟ ਲੈ ਕੇ ਆਉਂਦੇ ਰਹਿੰਦੇ ਹਾਂ। ਇਹਦੇ ਲਈ ਤੁਹਾਨੂੰ ਸਾਡੇ ਚੈਨਲ ਨੂੰ ਕਰਨਾ ਹੋਵੇਗਾ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਅਪਡੇਟ ਦੇ ਨਾਲ ਇਸੇ ਸਮੇਂ ਇਸੇ ਚੈਨਲ ਦੇ ਉੱਤੇ। ਦਿਓ ਇਜਾਜ਼ਤ, ਧੰਨਵਾਦ।